ਉਹ ਵੇ ਸਾਡਾ ਪਰਿਵਾਰ ਆਇਆ ਅੱਜ ਅਕਵਾ ਸਪੋਨੇ। ਕਹਿੰਦੇ ਇੱਥੋਂ ਖਰੀਦਦਾਰੀ ਕਰਨੀ ਆ, ਕਦੇ ਗਏ ਨਹੀਂ। ਅੱਜ ਇੱਥੇ ਲੱਗੇ ਆ ਵੜਨ ਤੇ ਦੇਖਦੇ ਆ ਹੁਣ ਕੀ ਲੈ ਕੇ ਆਉਂਦੇ ਆ। ਕਦੇ ਕਦੇ ਗਏ ਨਹੀਂ, ਇੱਥੇ ਜਾਣਾ। ਚਲੋ ਜਾਇਓ, ਦੇਖਦੇ ਆ ਕੀ ਸ਼ਾਪਿੰਗ ਕਰਕੇ ਆਉਂਦੇ ਆ ਅੱਜ। ਇਹ ਆ ਜੀ ਅਕਵਾ ਸਪੋਨੇ। ਇਹ ਪੈ ਜਾਂਦੀ ਗਰਮੇਲੋ ਤੇ ਉਹ ਪਹਾੜੀ ਉੱਪਰ, ਤੇ ਇੱਧਰ ਆ ਐਮਡੀ ਬਿਲਕੁਲ ਇਹਦੇ ਦੂਜੇ ਸਾਈਡ ਤੇ, ਤੇ ਨਾਲ ਚੱਲਦੀ ਸੜਕ ਵੈਰਗਮ ਵਾਲੀ। ਤੇ ਇੱਥੇ ਹੈਗੀ ਪਾਰਕ ਵਧੀਆ ਬੈਠਣ ਨੂੰ, ਦਰਖਤ ਲੱਗੇ ਹੋਏ ਆ। ਤੇ ਨਾਲ ਇਹਦੇ ਪਰਲੇ ਪਾਸੇ ਪੈਨੀ ਮਾਰਕੀਟ ਆ, ਘੁੰਮਣ ਫਿਰਨੇ ਨੂੰ ਵਧੀਆ ਏਰੀਆ ਮਾਰਕੀਟਾਂ, ਪੈਸੇ ਖਰਚਣ ਨੂੰ ਜਿੱਦਾਂ ਮਰਜ਼ੀ ਖਰਚੋ। ਮਾਰਕੀਟ ਦਾ ਐਂਟਰੀ ਆ ਅਕਵਾ ਸਪੋਨੇ। ਇੱਥੋਂ ਮਿਲ ਜਾਂਦਾ ਤਕਰੀਬਨ ਸਰਫ ਸੋਡਾ, ਸ਼ੈਂਪੂ ਸ਼ੈਂਪੂ ਇਦਾਂ ਦਾ ਸਮਾਨ ਇੱਥੋਂ ਸਸਤਾ ਮਿਲ ਜਾਂਦਾ। ਲੱਗਿਆ ਸਰਫਾਂ ਸੁਰਫਾਂ ਤਾਂ ਰਹੀਆਂ ਲੱਗੀਆਂ ਅੰਦਰ, ਡਿਸਕਾਊਂਟ ਲੱਗੇ ਹੁੰਦੇ ਆ ਇਹਨਾਂ ਦੇ। ਬਾਕੀ ਦੇਖਦੇ ਆ ਕਿੱਦਾਂ ਆ। ਖਰਚ ਤੇ ਇਹਦੀ ਮਾਂ ਨੇ ਹੁਣ ਲੇਟਣ ਲੱਗਾ, ਰੋਣ ਲੱਗਾ ਹੈ ਛਾਨੇ। ਓਏ ਛਾਨੇ ਤਾਂ ਪਾਏ ਸੀ ਲੰਗਰ ਦੇ ਵਿੱਚ। ਹੈਂ? ਕਹਿੰਦਾ ਘਰ ਦਾ ਸਮਾਨ ਲੈ ਲਿਓ। ਹੈਂ? ਮਾਂ ਨੇ ਇਹਦੀ ਨੇ ਆਪਣਾ ਸਮਾਨ ਲੈ ਲਿਆ।
ਇਹ 2 ਸੈਂਟ ਕੀ ਹੋਇਆ ਇੱਕ?
ਇਹ ਫਿਰ ਤੈਨੂੰ ਵਾਪਸ ਮੋੜੇ ਉਹਨੇ 20 ਚੋਂ 2 ਸੈਂਟ ਮੋੜ ਤੇ 20 ਚੋਂ।
2 ਯੂਰੋ।
ਹੈਂ?
ਜ਼ੀਰੋ ਆਪਣੇ ਕੋਲੋਂ ਲਾ ਲਏ।
ਆਹ, 2 ਸੈਂਟ ਮੋੜ ਤੇ ਆ।
ਮੈਨੂੰ ਤਾਂ ਤੁਸੀਂ 2 ਯੂਰੋ ਕਿਹਾ ਸੀਗਾ।
ਸ਼ਾਨੇ ਦੇ 20 ਰੁਪਏ ਖਰਚ ਹੋ ਗਏ।
ਸ਼ੁਕਰ ਕਰ ਤੈਨੂੰ 2 ਸੈਂਟ ਵੀ ਮੁੜੇ ਆਏ।
ਓਏ ਸ਼ੁਕਰ ਕਰ ਤੈਨੂੰ ਕਾਪੀ ਮਿਲ ਗਈ, ਨਾਲ ਸੀਗਾ। ਜੇ ਨਾਲ ਨਾ ਹੁੰਦਾ ਤੈਨੂੰ ਕਾਪੀ ਵੀ ਨਹੀਂ ਸੀ ਮਿਲਣੀ। ਹੈ ਓਏ।
ਆ ਡਿੱਗੀ ਜੇ ਰੱਖ ਦੇ।
ਉਹ ਸਮਾਨ ਖਰੀਦਿਆ ਵਾ, ਉਹ ਕਹਿੰਦੀ ਡਿੱਗੀ ਚ ਰੱਖ।
ਇਹਦਾ ਹੁਣ ਮੈਂ ਕਰਨਾ ਕੀ ਆ?
ਉਹ ਨਹੀਂ, ਕਹਿੰਦੀ ਮੇਰੀ ਜ਼ਿੰਦਗੀ ਦੀ ਦੂਜੀ ਆ, ਕੀ ਕਹਿੰਦੀ ਸੀਗੀ? ਜ਼ਿੰਦਗੀ ਦੀ ਰੀਝ ਆ, ਅਕਵਾ ਸਪੋਨੇ ਜਾਣਾ। ਦੂਜੇ। ਓਏ, ਹੈ ਸ਼ਾਨ, ਓਏ, ਕਹਿੰਦੀ ਮੈਂ ਕਦੇ ਨਹੀਂ ਗਈ, ਮੇਰੀ ਜ਼ਿੰਦਗੀ ਦੀ ਰੀਝ ਆ, ਅਕਵਾ ਸਪੋਨੇ ਜਾਣਾ। ਦੋ ਸ਼ੀਸ਼ੀਆਂ ਸ਼ੈਂਪੂ ਦੀਆਂ, ਦੋ ਸ਼ੀਸ਼ੀਆਂ ਸ਼ੈਂਪੂ ਦੀਆਂ ਲੈ ਕੇ ਆ ਗਈ, ਦੇਖ ਲਾ। ਹੈਂ?
ਉੱਥੇ ਇਹੀ ਮਿਲਦਾ।
ਹੈਂ? ਰੀਝ ਪੂਰੀ ਕਰ ਲਈ ਹੈ, ਸ਼ੈਂਪੂ ਲਿਆ ਕੇ ਦੇਖ ਲਾ। ਹੈ ਪੀਤੇ?
ਸਮਾਨ ਜ਼ਿਆਦਾ ਡਿੱਗੀ।
ਸਮਾਨ ਜ਼ਿਆਦੇ ਆ, ਡਿੱਗੀ 'ਚ ਵੀ ਆਉਣਾ।
ਉਹ ਤਾਂ ਕੱਪੜਾ ਹੈ ਸਾਹਮਣੇ।
ਕੀ ਸੁੱਟਣਾ ਸਭ?
ਇਹ ਗੰਦਾ ਤਾਂ ਨਹੀਂ?
ਉਹ ਨਹੀਂ।
ਰੀਝ ਪੂਰੀ ਹੋ ਗਈ। ਬੈਠੋ, ਐਰੋਸਪੈਨ ਚੱਲੀਏ, ਘਰ ਦਾ ਲਈਏ ਰਾਸ਼ਨ ਪਾਣੀ ਦਾ ਸਮਾਨ। ਹੈ ਦੂਜੇ?
ਹਾਂਜੀ।
ਰਾਸ਼ਨ ਪਾਣੀ ਦਾ ਸਮਾਨ ਲਈਏ। ਉਹ ਲਓ, ਆ ਗਿਆ ਗਰਮੇਲੋ, ਪਹੁੰਚ ਗਏ ਆਪਾਂ ਗਰਮੇਲੋ। ਗਰਮੇਲੋ, ਇੱਥੇ ਗਰਮੇਲੋ ਹੋ ਗਿਆ ਖਤਮ। ਹੁਣ ਆਪਾਂ ਵੜ ਗਏ ਕਸਤੇਲੀ ਕਲੇਪੀਓ ਤਲਿਊਨੋ ਦੇ ਵਿੱਚ, ਕਸਤੇਲੀ ਕਲੇਪੀਓ। ਹੁਣ ਚੱਲਦੇ ਆਂ ਐਰੋਸਪੈਨ। ਉਹ ਵੱਡੇ ਰਾਜੇ ਦਾ ਪਿੰਡ ਸੀ, ਇਹ ਛੋਟੇ ਰਾਜੇ ਦਾ, ਹਨਾ? ਇਹ ਵੱਡਾ ਰਾਜਾ ਕੋ ਉਹ ਵੱਡਾ ਰਾਜਾ ਹੈ?
ਉਹ ਵੱਡਾ।
ਉਹ ਵੱਡੇ ਗਰਮੀ, ਉਹ ਵੱਡੇ ਰਾਜੇ ਦਾ ਪਿੰਡ ਸੀ, ਇਹ ਛੋਟੇ ਦਾ ਆ।
ਗਰਮੇਲੋ ਵਾਲਾ। ਹਾਂਜੀ।
ਇਹ ਛੋਟੇ ਰਾਜੇ ਦਾ ਪਿੰਡ ਆ। ਆ ਗਏ ਐਰੋਸਪੈਨ। ਹੁਣ ਆਪਾਂ ਇੱਥੋਂ ਕਰਦੇ ਆਂ ਸ਼ਾਪਿੰਗ। ਓਹ, ਹੁਣ ਇੱਥੋਂ ਖਰੀਦਦਾਰੀ ਕਰਦੇ ਆਂ। ਇੱਧਰ ਢਿੱਲੋਂ ਨੇ ਮੋੜ ਕੇ। ਚਲੋ। ਓਏ, ਆ ਗਏ। ਰੇੜੀਆਂ ਕੱਢਦੇ ਹਾਂ ਆਪਾਂ ਦੋ, ਸਮਾਨ ਹੈਗਾ ਹੀ ਜ਼ਿਆਦੇ, ਇਸ ਕਰਕੇ ਦੋ ਰੇੜੀਆਂ ਕੱਢਣੀਆਂ ਪੈਣੀਆਂ। ਆਹ ਵਿਹਲਾ ਕਰਦੇ। ਉਹਦੇ ਵਿੱਚ ਪਾਇਆ ਦੂਜੇ ਚ ਹੈ ਨਹੀਂ ਉੱਥੇ ਲੱਗਾ, ਉਹ ਵੀ ਲਾਹ ਆ ਇਹਨਾਂ ਨੇ।
ਦੋ ਗੱਡੀਆਂ ਲੈ ਲਈਆਂ ਹੁਣ ਅਸੀਂ, ਦੋ ਗੱਡੀਆਂ ਇਹ ਭਰ ਕੇ ਲਿਆਉਣੀਆਂ ਹੁਣ। ਤੇ ਚਲੋ ਭਰਦੇ ਆਂ, ਦੇਖਦੇ ਆਂ ਕਿੰਨੇ ਦੀਆਂ ਭਰਦੀਆਂ ਦੋ ਰੇਹੜੀਆਂ ਇਹ।
ਚਲੋ।
ਚਲੋ ਜੀ, ਆ ਜਾਓ। ਆ ਜਾ ਵੀ। ਕਾਪੀ ਰੱਖ ਕੇ ਸਮਾਨ ਆ ਜਾ ਫਿਰ ਤੈਨੂੰ। ਲੋ ਵੀ, ਪਾਣੀ ਰੱਖਣ ਲੱਗਾ ਹੁਣ। ਆਹ ਲਓ ਜੀ, ਪਾਣੀ ਹੋ ਗਿਆ, ਛੇ ਕੁ ਸੇਤੇ ਹੋ ਗਏ ਪਾਣੀ ਦੇ ਤੇ ਇੱਕ ਛੋਟਾ ਹੋ ਗਿਆ ਸਾਹਨੇ ਵਾਲਾ, ਲਿਜਾਣੇ ਵਾਲਾ ਖੇਡਾਂ ਲਈ। ਆਹੋ, ਦੁੱਧ ਰੱਖ ਚੱਕ। ਆਹ ਲਓ ਬਈ, ਇੱਕ ਕਿਲੋ ਤਾਂ ਆਪਣੇ ਦੁੱਧ ਤੇ ਪਾਣੀ ਦੀ ਭਰ ਗਏ ਹਨਾ।
ਦੁੱਧ ਪਾਣੀ ਦਾ ਆ ਗਿਆ।
ਹੈਂ?
ਦੁੱਧ ਪਾਣੀ ਦਾ ਲੈ ਲਿਆ।
ਦੁੱਧ ਤੇ ਪਾਣੀ ਨੇ 1 ਕਿਲੋ ਭਰ ਗਏ। ਚੱਲ ਇਹਨੂੰ ਖੜੀ ਕਰ ਦਿੰਦੇ। ਆਹ ਲਓ ਬਈ, ਪਹਿਲਾਂ ਆਪਾਂ ਲੈ ਲਿਆ ਸੇਬ, ਨਾਲ ਲੈ ਲਿਆ ਕੇਲੇ। ਹੁਣ ਲੈਣ ਲੱਗਿਆ ਪੰਜਾਬੀਆਂ ਦੀ ਪਹਿਲੀ ਪਸੰਦ ਗੋਭੀ। ਹੌਲੀ ਹੌਲੀ ਜਮ੍ਹਾਂ ਹੋ ਰਿਹਾ ਸਮਾਨ। ਸ਼ਾਨ ਨੇ ਆਪਣਾ ਸਮਾਨ ਲਿਆ ਕੇ ਰੱਖਤਾ ਥੋੜਾ ਜਿਹਾ ਨਾਲ। ਲੋ ਵੀ, ਸ਼ਿਮਲਾ ਮਿਰਚਾਂ ਵੀ ਆ ਗਈਆਂ। ਆਲੂ ਉਲੂ ਹੈਗੇ? ਅੱਛਾ, ਆਲੂ ਵੀ ਕਹਿੰਦੇ ਗੁਰਦੁਆਰੇ ਤੋਂ ਲੈ ਕੇ ਆਉਣੇ ਆ। ਗੁਰਦੁਆਰੇ ਤੋਂ ਨਹੀਂ, ਗੁਰਦੁਆਰੇ ਜਿਹੜੀਆਂ ਦੁਕਾਨਾਂ ਲੱਗਦੀਆਂ, ਕਹਿੰਦੇ ਗੁਰਦੁਆਰੇ ਤੋਂ ਲੈ ਕੇ ਆਉਣੇ। ਹੋਰ ਤੈਨੂੰ ਬਾਬਿਆਂ ਨੇ ਆਲੂ ਦੇਣੇ ਆ? ਹੌਲੀ ਹੌਲੀ ਜਮ੍ਹਾਂ ਹੋ ਰਿਹਾ, ਕਰੈਲੋ ਭਰ ਰਹੀ ਆ ਹੌਲੀ ਹੌਲੀ। ਹੁਣ ਆ ਗਿਆ ਦੁੱਧ ਘੇ ਵੱਲ। ਘੇ ਦੀਆਂ ਟਿੱਕੀਆਂ ਚੱਕ ਹੋਣ ਲੱਗੀਆਂ ਹੁਣ।
ਕਾਹਦਾ?
ਕਿੰਨਾ ਆ? ਕਿਲੋ, 2 ਕਿਲੋ, 2.5 ਕਿਲੋ ਘੇ ਹੋ ਗਿਆ। 2.5 ਕਿਲੋ ਘੇ ਲੈ ਲਿਆ। ਲੋਟੀਆਂ ਪੋਪੜਨੇ ਵਾਲਾ 2.5 ਕਿਲੋ ਲੈ ਲਿਆ। ਆਹ ਲਓ ਜੀ, ਤੇਲ ਹੁਣ ਫੇਰ ਦੁਬਾਰਾ ਹੋ ਗਿਆ ਸਸਤਾ।
1 ਰੁਪਈਆ 60 ਪੈਸੇ ਨੂੰ ਹੋ, 1 ਰੁਪਈਆ 60 ਪੈਸੇ ਨੂੰ ਹੋ ਗਿਆ। ਕਿੱਥੇ 3 ਰੁਪਈਏ ਨੂੰ ਹੋ ਗਿਆ ਸੀਗਾ ਇਹ, ਜਦੋਂ ਕੋਵਿਡ ਸੀ ਨਾ, ਆਹ ਲੜਾਈ ਲੜੂਈ ਲੱਗੀ ਰਸ਼ੀਆ ਦੀ ਪਹਿਲਾਂ, 3 ਰੁਪਏ ਨੂੰ ਹੋਏ ਆ ਸੀਰੇ ਇਹ। ਇੱਥੇ ਮਾਰ ਲਓ, ਇਹ ਦੋ ਬੋਤਲਾਂ ਦਿੰਦੇ ਸੀ, ਦੋ ਬੋਤਲਾਂ ਤੋਂ ਵੱਧ ਦਿੰਦੇ ਨਹੀਂ ਸੀਗੇ।
ਹੁਣ 160।
ਹੁਣ 1 ਰੁਪਈਆ 60 ਪੈਸੇ ਨੂੰ ਹੋ ਗਿਆ। ਹੁਣ ਭਾਵੇਂ ਤੁਸੀਂ ਸਾਰੇ ਚੱਕ ਕੇ ਲੈ ਜਾ ਇੱਥੋਂ, ਕਿਸੇ ਨੇ ਨਹੀਂ ਤੈਨੂੰ ਕਹਿਣਾ। ਉਦੋਂ ਦੇਖ ਲਾ, ਦੋ ਦੋ ਬੋਤਲਾਂ ਕਰਤੀਆਂ ਇਹਨਾਂ ਨੇ ਵੀ ਇਕੱਲਾ ਇੱਕ ਬੰਦਾ ਦੋ ਬੋਤਲਾਂ ਲੈ ਕੇ ਜਾਊਗਾ।
ਹਾਂਜੀ।
ਆ ਲਓ ਬਈ, ਦਹੀਂ ਹੋ ਗਿਆ, ਲੀਵੇ ਹੋ ਗਿਆ, ਘੇ ਹੋ ਗਿਆ, ਗੋਭੀ, ਆਹ ਸ਼ਾਨੇ ਦਾ ਸਮਾਨ ਹੋ ਗਿਆ, ਬੂਸਟਰ ਬਾਸਟਰ ਹੋ ਗਿਆ। ਆ ਚੱਕ ਲਿਆ ਪਾਸਤਾ, ਹੈ ਪਾਸਤਾ ਆ ਗਿਆ। ਕੀ ਦੂਜਾ ਹੀ ਆ ਉੱਪਰ ਫੀਨੋ ਲਿਖਿਆ ਆ ਹੁਣ ਦੂਜਾ। ਲੂਣ ਕਿਲੋ ਵਾਲਾ ਹੀ ਲਓ, ਕਿਲੋ ਚੱਲਦਾ ਫੇ। ਥੋੜਾ ਮੋਟਾ ਲੂਣ ਕੀ ਕਹਿੰਦਾ ਆਪਣੇ। ਲੈ ਲਓ ਵੇ, ਸੌਸ ਵੀ ਲੈ ਲਓ। ਕਰੈਲੋ ਭਰਨ ਲੱਗ ਪਏ ਵੇ। ਲੈ ਬਈ, ਕਰੈਲੋ ਚੱਲੀ ਭਰ, ਖੰਡ ਵੀ ਆ ਗਈ, ਬ੍ਰੈਡ ਵੀ ਆ ਗਈ, ਟੋਨੋ ਵੀ ਆ ਗਈ, ਪਾਸਤਾ ਸੌਸ, ਪਾਸਤਾ, ਚਾਵਲ ਵੀ ਆ ਗਏ, ਮੈਦਾ। ਦੁੱਧ ਲੈ ਆਂਦਾ, ਦੁੱਧ ਪਾਣੀ ਦੀ ਰੇਹੜੀ ਭਰ ਕੇ ਖੜੀ ਕਰ ਜਾਂਦੀ ਆ ਉੱਧਰ।
ਤੂੰ ਕਿਆ ਹੋ ਗਿਆ? ਮੈਂ ਖਾਊਂਗਾ।
ਕਿੱਦਾਂ?
ਕਹਿੰਦਾ ਉਹ ਜਿਹੜਾ ਕੇਕ ਜਿਹਾ ਨਹੀਂ ਆਇਆ।
ਹਾਂ।
ਇਹਨੇ ਕਿਹਾ ਵੀ ਉਹ ਇਦਾਂ ਲੱਗਦਾ ਜਿੱਦਾਂ ਵੀ ਗੋਹੇ ਦੀ ਪਾਥੀ ਰੱਖੀ ਹੋਈ।
ਗੋਹੇ ਦੀ ਪਾਥੀ ਲੱਗਦੀ ਹੈ।
ਨਹੀਂ ਲੱਗਦੀ।
ਆਹ ਖੰਡ ਆ ਗਈ ਜੀ, ਗੰਨੇ ਦੀ ਖੰਡ। ਸਾਡੇ ਤਾਂ ਆਹ ਵਰਤਦੇ ਹੁੰਦੇ ਆ, ਬਰਾਊਨ ਯੂਕਰੋ। ਪਤਾ ਨਹੀਂ ਗੰਨੇ ਦੀ ਹੁੰਦੀ, ਪਤਾ ਨਹੀਂ ਭੁਲੇਖਾ ਪਾਈ ਜਾਂਦੇ ਇਹ। ਆਹ ਬਿਸਕੁਟ ਆ ਗਿਆ। ਆਹ ਹੁਣ ਇੱਧਰ ਸ਼ਾਨਾ ਬਰਿਓਸ਼ ਚੱਕੂਗਾ।
ਸਿੱਟੀ ਜਾਂਦਾ ਚੱਕ ਚੱਕ ਕੇ।
ਇਹ ਦੇਖ ਰਿਹਾ ਹੋਰ।
ਇਹ ਕਿਹੜੇ ਲਏ ਆ ਬਰੋਸ਼?
ਇਹ ਮੈਨੂੰ ਵੀ ਨਹੀਂ ਪਤਾ। ਵੱਖਰੇ ਵੱਖਰੇ
ਲੈ ਲੈ ਪਤਾ ਲੱਗ।
ਪਾਲਮ ਕੇਕ ਕੀ ਹੈ ਇਹ?
ਆ plum cake, plum cake.
Plum cake ਹੈ।
ਤੇ ਆ ਨਾਰਮਲ ਬਰੁਸ਼।
ਹੈ।
ਆ ਬਰੁਸ਼।
ਨਾਰਮਲ ਬਰੋਸ਼ ਚਾਕਲੇਟ ਵਾਲੇ ਹੈ।
ਨਾਰਮਲ।
ਆਹ ਮਿਕਸ ਆ ਨਾ।
ਇਹ ਮੈਕਸ ਨਹੀਂ ਅਸਲ ਚ।
ਇਹ ਕਿਹੜੇ ਆ?
ਇਹ ਉਹ
ਪਿਸਤਾਕੀਓ ਵਾਲੇ।
ਪਸਤਾਕੀ ਵਾਲੇ ਆ ਗਏ।
ਪਿਸਤਾਕੀਓ ਵਾਲੇ ਦੇ ਇੱਕ ਹੋਰ ਲੈ।
ਪਿਸਤਾਕੀਓ ਵਾਲੇ ਆ ਗਏ।
ਪਸਤਾਕੀ ਵਾਲੇ ਵੀ ਲੈ ਲੈ ਬਰੋਸ਼।
ਇਹ ਉਦੋਂ ਦੇ ਲੱਭੀ ਜਾਂਦੇ ਸੀ ਨਾ ਤੁਸੀਂ, ਉਦੋਂ ਦੇ ਲੱਭੀ।
ਹੈਂ, ਸਾਨੂੰ ਦੱਸਿਆ ਵੀ ਮਿਲ ਜਾਂਦੇ ਆ ਇਹ। ਇਹ ਸਾਰੀਆਂ ਮਾਰਕੀਟਾਂ 'ਚ ਹੁੰਦੇ ਆ ਇਹ।
ਫਿਰ ਮੈਂ ਆ ਵੀ ਚਾਕਲੇਟ ਵਾਲੇ ਵੀ ਲੈ ਲਵਾਂ, ਆ ਤਿੰਨੇ ਰੱਖ ਲਵਾਂ।
ਖਾਣੇ ਪੈਣੇ ਆ, ਮਰਜ਼ੀ ਦੇਖ।
ਸਕੂਲੇ ਜਾਂਦੇ ਨਿੰਬੂ ਪਾ ਕੇ ਆਹ ਦੇਖਦੇ ਆ ਕੀ
ਬਸ ਇਦਾਂ ਦੇ ਹੁੰਦਾ ਵੀ ਬਾਅਦ
ਦੇਖਣ ਨੂੰ ਲੱਗਦੀ ਤਾਂ ਚੰਗੀ ਆ।
ਹੂੰ।
ਬਣੇ ਵਧੀਆ ਪਰ ਉਹ ਫਿਰ
ਕੀ ਪੈਕਿੰਗ ਵਧੀਆ ਤੇ ਇਹਦੀ, ਬਾਕੀ ਦੇਖੋ ਤੇ ਪੀ ਕੇ ਦੇਖ ਲਿਓ।
ਬਾਕੀ ਤਾਂ 5 5 6 6।
ਆ ਗਿਆ ਜੀ ਸਾਬਣ ਸੋਡਾ ਆ ਗਿਆ।
ਇਹ ਰੱਖਣਾ ਕਿੱਥੇ?
ਉਹ ਰੱਖਣ ਨੂੰ ਥੈਂ ਨਹੀਂ ਲੱਭਣਾ ਤੇ ਕਰੈਲੋ ਸਾਡੀ ਭਰ ਕੇ ਕਰੈਲੋ। ਹਾਲੇ ਸਰਫ ਰੱਖਣੀ ਆ, ਸਰਫ ਦੀ ਲਾਗਤ ਸਾਡੇ ਘਰ ਜਾ ਆਉਂਦੀ ਆ। ਸਰਫ ਦੀ ਲਾਗਤ ਜ਼ਿਆਦਾ ਆਉਂਦੀ ਹੈ।
ਆ ਵੀ ਸਰਫ ਹੈ।
ਹਾਂ।
ਆਹ ਤਾਂ ਉਹਨਾਂ ਦੀਆਂ ਕੋਟੀਆਂ ਧੋਣ ਵਾਲਾ।
ਚੱਕ ਲਓ ਸਰਫਾਂ, ਦੋ ਤਿੰਨ ਪੀਪੀਆਂ ਚੱਕ ਲਓ।
ਇਹ ਉਸ ਤੇ ਰੱਖ ਲੈਣ, ਟੰਗ ਲੈਣ।
ਵਾਲਾ ਕੰਮ ਕਰਨਾ ਹੁੰਦਾ, ਕੁੜੀ ਵਾਲੀ ਹੈਲਮਟ ਵੀ ਚੱਲ।
ਐ ਦੂਜੇ ਜੇ ਬਾਹਰ ਆ ਕੇ ਇਹ ਚੀਜ਼ ਨਾ ਲਈ ਫੇਰ ਤਾਂ ਦੂਜਾ ਆ ਚੱਕ।
ਔਖਾ ਆ।
ਹਾਂ, ਇਹ ਚੀਜ਼ ਤਾਂ ਪਹਿਲੀ ਪਸੰਦ ਹੁੰਦੀ ਆ।
ਬਾਹਰ।
ਇਹਦਾ ਹਰੇਕ ਨੇ ਲੈਣਾ ਹੀ ਹੁੰਦਾ ਜਦੋਂ ਆਪਾਂ ਸਮਾਨ ਲੈਂਦੇ ਆ। ਹੈਂ, ਇਹ ਬਾਹਰ ਤਾਂ ਇਹ ਵਰਤਣਾ ਹੀ ਪੈਂਦਾ ਇਹ।
ਇਹ ਗੱਲ ਤਾਂ ਹੈ।
ਕੀ?
ਇੱਕ ਬਹੁਤ ਆ।
ਕੀ ਦੱਸੀਏ, ਕੀ ਦੱਸੀਏ ਤੈਨੂੰ।
ਚਲੋ ਚਲੋ।
ਆ ਬੂਟ ਲੱਗੇ ਹੋ ਆ ਬਈ। ਪਤੀਲੇ,
ਪਲੇਟਾਂ ਵੀ ਆ।
ਹਾਂ, ਬੋਤਲਾਂ ਪਾਣੀ ਪੀਣ ਵਾਲੀਆਂ, ਪਤਾ ਨਹੀਂ ਕੀ ਕੀ ਲੱਗਾ ਆ। ਲੱਗੀਆਂ ਆ ਵਿੱਚ
ਇੱਕ ਮੈਂ ਰੰਗ ਪਾਉਣ ਨੂੰ ਲੈ
ਆ ਪਤੀਲੇ ਲੱਗੇ ਹੋ ਆ, ਕਾਲਾ ਪਤੀਲੇ ਕਰਦਾਂ ਆ, ਥਰਮੋਸ਼ਾਂ ਲੱਗੀਆਂ ਪਾਣੀ ਵਾਲੀਆਂ।
ਵੱਡੀਆਂ ਥਰਮੋਸਾਂ।
ਆ ਮੈਕਸੀ ਲੱਗੀ ਆ ਫਰੂਟ ਮਿਕਸ ਕਰਨੇ ਨੂੰ, ਪਿਆਜ਼ ਪੂਜ ਪਾ ਕੇ ਕਰਨੇ ਨੂੰ।
ਉਹ ਭਰ ਕੇ ਇਹਨੂੰ ਉਹ 'ਚ
ਆ ਖਿੱਲਾਂ ਵਾਲੀ ਮਸ਼ੀਨ ਆ, ਉਹਦਾ ਖਿੱਲਾਂ ਬਣਾਉਣ ਨੂੰ, ਆਹ
ਪਾਣੀ ਨੂੰ ਭਰ
ਪੌਪਕਾਰਨ।
ਪੌਪਕੌਰਨ ਵਾਲੀ।
ਪੌਪਕਾਰਨ।
ਇੱਕ ਕਿੰਨੇ ਲੱਗੀ ਹੋਈ ਇੱਥੇ ਲਿਖਿਆ ਨਾ ਮਾਫੀ ਕਿੰਨਾ ਪਰ 23 ਯੂਰੋ, 22 23 ਯੂਰੋ ਦੀ, 22 2299 ਦੀ, 2299, 23 ਯੂਰੋ ਦੀ ਲੱਗੀ ਆ ਪੌਪਕੌਰਨ।
22.99।
ਮੈਂ ਕਿਹਾ ਆਹ ਲੈ ਤਾਂ।
ਨਹੀਂ, ਕੁਛ ਨਹੀਂ ਪਤਾ।
ਆ ਪੈਨ ਪੈਨਸਲਾਂ ਲੱਗੇ ਵਾ ਨਿਆਣਿਆਂ ਦੇ। ਆ ਕਾਪੀਆਂ ਕਿਤਾਬਾਂ ਲੱਗੀਆਂ ਆ, ਕਾਪੀਆਂ ਲੱਗੀਆਂ ਆ ਨਿਆਣਿਆਂ ਦੇ ਸਕੂਲ ਵਾਸਤੇ।
5 ਯੂਰੋ ਦੀ ਹੈ। ਦੇਖ ਲਾ।
ਆ ਲੱਗੀ ਉਹ ਆ ਦੇ ਸਫਾਈ ਕਰਨੇ ਨੂੰ, ਘਰ ਦੀ ਸਫਾਈ ਕਰਨੇ ਨੂੰ। ਇਹਨੂੰ ਚਲਾ ਕੇ ਛੱਡ ਦੋ, ਆਪਣੇ ਆਪ ਫਰਸ਼ ਸਾਫ਼ ਕਰਦਾ ਰਹਿੰਦਾ।
ਪੋਚਾ ਵੀ ਲਾ ਦਿੰਦੀ ਆ।
ਹੈਂ, ਪੋਚਾ ਵੀ ਸਭ ਕੁਛ ਆਪ ਹੀ ਕਰਦੀ ਆ।
ਪੋਚਾ ਵੀ ਲਾ ਦਿੰਦੀ ਆ।
ਇਹ ਛੜੇ ਬੰਦਿਆਂ ਲਈ ਸਹੀ ਆ ਹਨਾ,
ਲੈ ਲਈ,
ਛੜਿਆਂ ਲਈ ਸਹੀ ਆ।
ਲੈ ਲਈ।
ਤੇ ਆ ਟੀਵੀ ਲੱਗਾ ਆ, 250 ਯੂਰੋ ਦਾ ਟੀਵੀ ਆ।
250।
250, 249 ਯੂਰੋ ਦਾ।
33 ਇੰਚੀ।
43 ਇੰਚੀ ਆ, 43 ਇੰਚੀ ਆ।
43 ਸੱਚ। 43 ਇੰਚੀ।
ਚਲੋ ਇੱਧਰ ਸ਼ੈਂਪੂ ਸ਼ੈਂਪੂ ਲੱਗੇ ਹੋ ਆ, ਸਾਬਣ। ਉਹ ਇੰਨਾ ਸਾਬਣ ਕੀ ਕਰਨਾ, ਇੰਨੇ ਨਾਲ ਸਾਰਾ ਪਿੰਡ ਨਹਾ ਲਵੇ। ਇੰਨੀਆਂ ਟਿੱਕੀਆਂ ਚੱਕਣ ਲੱਗੀ ਵਾ।
ਸਾਬਣ ਤਾਂ ਅੱਗੇ ਹੈ ਹੀ।
ਦੇਖਦਾ ਸੀ ਕਿੰਨੇ ਟਿੱਕੀ ਚੱਕੀ ਆਇਆ ਵਾ। ਜਿੱਦਾਂ ਇੱਥੇ ਮੇਲਾ ਮੇਲਾ ਕਰਾਉਣਾ ਹੁੰਦਾ ਨਾ, ਮੇਲੇ 'ਚ ਲੋਕਾਂ ਨੇ ਨਹਾਉਣਾ ਹੁੰਦਾ, 6-7 ਟਿੱਕੀਆਂ ਚੱਕ ਲਈਆਂ। ਇੱਕ ਟਿੱਕੀ ਦਾ ਇੱਕ ਮਹੀਨਾ ਨਿਕਲ ਜਾਂਦਾ ਜੇ ਨਾ ਲਾਵੇ ਤਾਂ, ਜੇ ਨਾ ਲਾਵੇ ਤਾਂ।
ਹੂੰ।
ਬਾਹਰ ਆ ਬਲੈਤ ਦੇ ਵਿੱਚ ਕਿਹੜਾ ਮਿੱਟੀ ਆ ਹਨਾ ਬਈ।
ਅੱਛਾ, ਸੱਤਾਂ ਸੱਤਾਂ ਨਾਲ ਨਹਾਉਂਦੇ ਆ ਕਹਿੰਦਾ।
ਇੱਥੇ ਤਾਂ 7 ਦਿਨਾਂ ਬਾਅਦ ਆਈਦਾ, ਪਰਫਿਊਮ ਮਾਰ ਕੇ ਕਰਦੇ ਚੱਲੀਦਾ। ਇਹ ਸਾਬਣ ਦੀਆਂ ਟਿੱਕੀਆਂ ਇੰਨੀਆਂ ਚੱਕੀ ਫਿਰਦੀ ਆ, ਇਹਦਾ ਖਰਚਾ ਵੱਧ ਗਿਆ ਨਾ।
ਰੰਗ ਬਰੰਗੀਆਂ।
ਰੰਗ ਬਰੰਗੀਆਂ। ਹੁਣ ਆਪਾਂ ਦੇਖਾਂਗੇ ਵੀ ਕਿੰਨੇ ਦਾ ਆਉਂਦਾ ਸਮਾਨ ਸਾਰਾ ਹੀ।
ਹਾਂ, ਕਰੇਲੋ ਭਰ ਗਈ ਕਹਿਣਾ ਇਹ ਵੀ।
ਕਿਲੋ ਗਈ ਭਾਰਾ ਤੇ ਬਾਕੀ ਦੇਖਦੇ ਆ ਹੁਣ। ਹਲੇ ਹੋਰ ਖਿੱਚ ਧੂ ਕੇ ਕੋਈ ਨਾ ਕੋਈ ਲੈ ਹੋ ਜਾਣਾ।
ਚੱਲ ਗਿਆ ਇੰਨਾ ਪਾਣੀ ਅੱਗੇ ਵਾਸਤੇ।
ਆਹ ਹੈਲਮਟ ਲੱਗੇ ਹੋਆ ਸਿਰ ਤੇ ਲੈਣ ਨੂੰ।
ਸ਼ਾਨੇ ਲੈਣਾ ਓਏ।
ਇਹ ਜਿੱਦਾਂ ਕੰਮ ਕੁੰਮ ਵਾਲੇ ਲੱਗਦੇ ਮੈਂ ਕਹਿੰਦਾ।
ਹਾਂਜੀ।
Silicone, silicone.
Silicone.
ਮਿਟਾਵਾ। ਇਹ ਸਿਲੀਕੋਨ ਵਾਲੀ ਆ। ਆ ਦੇਖ, ਆ ਸਿਲੀਕੋਨ ਵਾਲੀ ਆ। ਰੱਖ ਇੱਕ। ਆ ਵੀ ਸਕੋਚ ਆ, ਉੱਥੇ ਸਕੋਚ ਆ।
ਆ ਪੀਜ਼ੇ ਲੱਗੇ ਹੋਏ ਆ, ਪੀਜ਼ੇ,
ਪੀਜ਼ਾ ਲੈ ਲਈਏ? ਆ ਤੇਰੇ ਲਈ, ਆ ਮੇਰੇ ਲਈ, ਆ ਤੇਰੇ ਲਈ, ਆ ਮੇਰੇ ਲਈ, ਆ ਤੇਰੇ ਲਈ, ਆ ਸਾਰੇ ਹੀ ਆਪਣੇ।
ਇਹ ਫਰਿੱਜ ਹੀ ਆਪਣੀ ਹੈ ਕਹਿਣਾ। ਫਰਿੱਜ ਆਪਾਂ ਲੈ ਜਾਣੀ ਆ।
ਖੁੰਬਾਂ,
ਖੁੰਬਾ ਵੀ ਹੈ। ਮਸ਼ਰੂਮ।
ਮਸ਼ਰੂਮ, ਮੱਛਰਾਂ ਦੀ ਰੂਮ।
ਮਸ਼ਰੂਮ।
ਉਹ ਆਹ ਗਾਣਾ ਵੀ ਆਉਣਾ ਹੁਣੀ ਇਹ ਵੀ ਨਾ ਕਰ।
ਸ਼ਾਨ ਨੇ ਇਹਦੇ ਉੱਪਰ ਬਹਿ ਕੇ ਉੜਨਾ ਨਾ।
ਖਾਣਾ
ਆ ਝਾੜੂ ਦੇ ਉੱਤੇ
ਦੇ ਅੰਕਲ ਬੱਤੀ
ਉੜ ਕੇ ਦਿਖਾ ਲਈ।
ਹੋ ਗਈਆਂ ਹੁਣ ਆਪਣੀਆਂ।
ਦੋਨੇ ਭਰੀਆਂ ਆ। ਚਲੋ ਲੱਗੋ ਲਾਈਨ 'ਚ।
ਸਾਡੇ ਲਈ ਹੁਣ।
ਆਪਣੀ ਇਹੀ ਆ।
ਹਾਂ, ਹੋਈ ਆ।
ਮੈਂ ਕਿਹਾ ਇੱਕ ਉਹ ਕਰੇਲੋ ਵੀ ਖੜੀ ਆ।
ਮੈਂ ਵੀ ਇੱਦੇ ਕਹਿਣ ਲੱਗਾ ਸੀਗਾ।
ਲਓ ਜੀ, ਇੱਕ ਪਾਣੀ ਦੀ ਹੋ ਗਈ, ਇੱਕ ਖਾਣ ਪੀਣ ਵਾਲੀ ਹੋ ਗਈ ਹੈ ਨਾ।
ਹਟ ਜਾ।
ਆਏ ਸ਼ਮਟ ਆ ਲੈ ਲਈਏ।
ਨਹੀਂ, ਉਦਾਂ ਬਾਅਦ ਚ ਰੱਖਦੇ
ਉਦਾਂ ਉਹਦੇ ਉੱਤੇ ਰੱਖ ਦੇ।
ਆ ਲੈ ਲਈ।
ਆਹੋ।
ਉਹ ਕਿੱਥੇ
ਕੀ ਦੇਖਦਾ ਹੋਰ?
ਮੂਹਰੇ ਕਰਕੇ ਸਮਾਨ ਰੱਖੋ।
ਚੱਲ ਓਏ, ਸਮਾਨ ਤਾਂ ਰੱਖ।
ਮੈਂ
ਉਹਦੇ ਵਿੱਚ ਰੱਖ।
ਹੂੰ ਸ਼ਾਨ ਮੋਨੇ ਕਰ ਲਾ।
ਮੈਨੂੰ ਤਾਂ ਦਿਖੀ ਨਹੀਂ। ਆ ਇਦਾਂ ਹੀ ਆ, ਮੈਂ ਕਿਹਾ ਫਿਰ ਉਹ 'ਚ ਰੱਖ ਦੋ।
ਉਹ ਇਕੱਠੇ ਰੱਖ ਦੇ। ਬੜੇ ਸੋਹਣੇ ਤਿੰਨੇ ਪੈਕਟ ਏਦਾਂ ਚਾਰੇ।
ਪਰੇ ਨੂੰ ਹੋ ਜਾ। ਬ੍ਰੈਡ ਖਾਣੀ ਆ।
ਕਿੱਥੇ ਆ ਝੋਲਾ ਲਾਏ?
ਇੱਥੇ ਰੱਖ ਲਾ ਉੱਪਰ, ਥੱਲੇ ਇਹਦੇ ਹੋਰ ਨਾ ਪਾ
ਆ ਲਓ ਵੇ, ਆ ਲਓ ਵੇ।
ਵਾਂਗੂ ਇਹ ਗੁਰਮੁਖ ਵਾਂਗੂ ਦਿਲ ਉਹਦਾ ਛੇਤੀ ਘਟਣ ਲੱਗ ਪੈਂਦਾ ਸਟੈਪ ਦੇਖ ਕੇ।
ਹੈਂ, ਆਹ ਸਮਾਨ ਆਇਆ ਜੀ, ਦੋ ਕਰੈਲੋ ਭਰੀਆਂ ਆ। ਇਹ ਸਾਡਾ ਹੈ, ਸਾਡੇ ਬੰਦਾ ਜਿਹੜਾ ਛੋਟਾ ਆ, ਉਹਦਾ ਦਿਲ ਘਟ ਗਿਆ ਪਰਚੀ ਦੇਖ ਕੇ, ਉਹਦਾ ਜਾ ਕੇ ਗੱਡੀ 'ਚ ਬਹਿ ਗਿਆ।
ਇਹਨੇ ਉਹੀ ਚੀਜ਼ ਆ ਸਾਰਾ ਇਹ। 200 ਯੂਰੋ।
ਇਹ ਆਇਆ ਜੀ 201 ਯੂਰੋ 43 ਸੈਂਟ ਦਾ ਸਮਾਨ।
200 ਚਾਚੇ ਤੇ ਹੀ ਆ।
200 ਯੂਰੋ ਹੈ ਓਏ, 200 ਯੂਰੋ ਸੁਣ ਕੇ ਆ ਗੱਡੀ 'ਚ ਜਾ ਕੇ ਬਹਿ ਗਿਆ। ਕਹਿੰਦਾ ਇਹਦਾ ਦਿਲ ਤੇ, ਫਿਰ ਤਾਂ ਕਹਿੰਦਾ ਦਿਲ ਜਿਹਾ ਘਟਣ ਲੱਗ ਪਿਆ। ਇਹ ਹੈ ਜੀ 201 ਯੂਰੋ ਦਾ ਸਮਾਨ ਸਾਰਾ ਹੀ, 201 ਯੂਰੋ 43 ਸੈਂਟ ਤੇ
ਮੈਨੂੰ ਫੜ ਕੇ ਰੱਖਿਆ
ਚਾਚਾ ਰੱਖ
ਦੋ ਕਰੈਲੋ ਆ।
ਹੱਥ।
ਆਪਣੇ ਇਦਾਂ ਦੇਖਣਾ ਬਹੁਤ ਇਹ ਤਾਂ ਪੀਪੇ ਸਮਾਨ ਬਹੁਤ ਸੋਹਣਾ ਟਕਾ
36 ਕਿਲੋ ਦੁੱਧ, 36 ਕਿਲੋ ਦੁੱਧ ਹੋ ਗਿਆ, 36 ਕਿਲੋ, 36 ਲੀਟਰ ਹੈ ਨਾ, 36 ਲੀਟਰ ਦੁੱਧ ਹੋ ਗਿਆ।
ਰੁਕ ਜਾ, ਰੁਕ ਜਾ, ਰੁਕ ਜਾ, ਰੱਖ ਲੈਣ ਉਧਰ ਚੈੱਕ ਕਰ।
6 72 ਲੀਟਰ ਪਾਣੀ ਹੋ ਗਿਆ ਹਨਾ। ਬਾਕੀ ਆ ਦੁੱਧ ਕੇ ਸਾਰਾ ਹੀ ਵਿੱਚ ਮਿਲਾ ਕੇ ਹੁਣ ਇਹਦੇ ਨਾਲ ਦੇਖਣੇ ਵੀ ਕਿੰਨੇ ਦਿਨ ਲੰਘਦੇ ਆ ਹਨਾ। 15 ਦਿਨਾਂ ਦਾ ਹੈਗਾ ਉਦਾਂ, 2 ਹਫ਼ਤਿਆਂ ਦਾ ਸਮਾਨ ਹੈ ਇਹ।
ਆ ਪੀਪੇ ਰੱਖ ਲੈ।
ਹੁਣ ਇਹ ਟਿਕਾਉਣਾ ਆ ਅਸੀਂ ਗੱਡੀ ਦੇ ਵਿੱਚ,
ਓਏ ਥੱਲੇ ਰੱਖ ਦੇ ਉਹ, ਇੱਥੇ ਨੀ ਰੱਖ ਹੁਣ।
ਇੱਥੇ ਰੱਖ। ਅੱਛਾ, ਆਹ ਰੱਖਣਾ ਹੈ।
ਚੱਲ।
ਆ ਗੱਡੀ ਦੇ ਵਿੱਚ ਟਿਕਾ ਹੋ ਰਿਹਾ ਹੁਣ ਸਮਾਨ।
ਇਹ ਡੈਪਣਾ ਡੈਪਣਾ ਡੈਪ।
ਨਹੀਂ ਡੈਗਦਾ, ਇੱਥੇ ਥੱਲੇ ਕੁਛ ਰੱਖ ਦੇਣਾ ਆਪਾਂ।
ਇਹਨੂੰ ਪੁੱਠਾ ਕਰ।
ਇਹਦੇ ਵਿੱਚ ਉਹ ਦੂਜੀ ਉਹ ਪੀਪੀ ਰੱਖੋ ਜਿਹੜੀ ਸਰਫ ਵਾਲੀ ਥੱਲੇ।
ਪੀਪੀ ਰੱਖ ਮੇਰੀ ਪੁੱਤ, ਪੀਪੀ ਰੱਖ ਕੇ ਉੱਤੇ ਰੱਖ।
ਹੁਣ ਇਹ ਟਿਕਾ ਹੋ ਰਿਹਾ ਸਮਾਨ ਵਿੱਚ। ਇੱਕ ਕਿਸਮ ਦੀ ਉੱਦਾਂ ਹੀ ਆ, ਜਿੱਦਾਂ ਦੁਕਾਨ ਹੀ ਬਣ ਜਾਂਦੀ ਪਿੱਛੇ ਗੱਡੀ ਦੇ।
ਆਹ ਨਹੀਂ ਰੱਖ ਹੁਣ ਹਨਾ।
ਹੈਂ, ਹੁਣ ਮੂਹਰੇ ਰੱਖ ਦੋ ਬੋਰੇ ਬੂਰੇ।
ਨਹੀਂ, ਆਹ ਸਰਫ ਰੱਖ ਦੇਣੀ ਆ ਤੇ ਰੱਖ।
ਉਹ ਸਾਨੇ ਖੋਲੀ।
ਹੁਣ ਗੱਡੀ ਦੇ ਟਾਇਰ ਵੀ ਬਹਿ ਗਿਆ ਥੱਲੇ ਨੂੰ। ਹੈਂ, ਗੱਡੀ ਦੇ ਟਾਇਰ ਵੀ ਬੈਠਣ ਲੱਗ ਪਿਆ। ਹਲੇ ਆ ਪਿਆ ਸਮਾਨ ਵਿੱਚ। ਹੈਂ,
ਮੈਂ ਕਿਹਾ ਫੇਰ ਨਾ ਦੇ ਪੈਰ ਪੂਰ ਰੱਖ ਕੇ।
ਆਹੋ। ਹੁਣ ਇਹ ਲਾਉਣਾ ਵੀ ਜਾ ਕੇ ਪੈਣਾ ਐ ਸਾਪੀ
ਚੱਕ ਕੇ ਲੈ ਜਾਣਾ ਵੀ ਪੈਣਾ।
ਚੱਕ ਕੇ ਪੌੜੀਆਂ ਵੀ ਚੜਾਉਣਾ ਪੈਣਾ ਹੁਣ ਇਹ। ਐਸਾਨ ਬਹਿਣਾ ਕਿੱਥੇ ਆ? ਇਹਦਾ ਭਰ ਕੇ, ਗੱਡੀ ਦਾ ਭਰ ਕੇ ਦੂਜੇ ਦਾ।
ਆ ਗਿਆ ਵੀ ਲੋਂਗੋ ਕਰਦਾਰੋ ਆ ਗਿਆ ਜੀ, ਕਰਦਾਰੋ।
ਬਲੋਂਗੋ ਹੈ ਨਹੀਂ ਸੀ।
ਕਰਦਾਰੋ ਉਹ ਕਿੰਨੀ ਸੋਹਣੀ ਲੋਕੇਸ਼ਨ, ਪਹਾੜੀ ਥੱਲੇ ਆ ਕੇ ਪਿੱਛੇ।
ਏਦਾਂ ਕਹਿਣਾ ਆਪਣਾ ਪਿੰਡ ਆ ਗਿਆ, ਹੁਣ ਪਹਾੜੀਆਂ ਸ਼ੁਰੂ ਹੋ ਗਈਆਂ।
ਜਿੱਦਾਂ ਸਾਡੇ ਜਲਾਹ ਮਾਰਾ ਪਹਿਲਾਂ ਖੜਕੂ ਵਾਲਾ ਦਾ ਹੁੰਦਾ, ਇਹ ਹੁਣ ਖੜਕੂ ਵਾਲਾ ਆ ਗਿਆ, ਇਹ ਤੋਂ ਮੋਰ ਜਲਾਹ ਮਾਰਾ।
ਮੂੰਹ 'ਚ ਨਾ ਹੱਥ ਪਾ ਸ਼ਾਨ।
ਇਹ ਹੁਣ ਕਰਦਾਰੋ ਆ ਗਿਆ, ਫੇਰ ਬਲੂੰਗੋ ਆਉਣਾ। ਆ ਲਓ ਵੀ ਆਪਣਾ ਪਿੰਡ ਆਪਣਾ ਪਿੰਡ ਹੀ ਆ।
ਆਪਣੇ ਪਿੰਡ ਆ ਗਏ।
ਆਪਣੇ ਪਿੰਡ ਆ ਕੇ ਸਕੂਨ ਜਿਹਾ ਮਿਲ ਜਾਂਦਾ ਹਨਾ।
ਹਾਂਜੀ।
ਦੋ ਤਿੰਨ ਪਿੰਡ ਗਏ ਤੇ ਮਾਰਕੀਟ ਗਏ, ਸਮਾਨ ਲੈ ਲਿਆ, ਥੱਕ ਹੋ ਗਿਆ।
ਪਰ ਸਮਾਨ ਨਹੀਂ ਚੜਾਉਣਾ ਪੈਣਾ।
ਹੁਣ ਤਾਂ ਆਪਣਾ ਪਿੰਡ ਆਇਆ।
ਮੈਂ ਤਾਂ ਉੱਪਰ ਚੱਲ ਜਾਣਾ।
ਮਾੜਾ ਜਿਹਾ ਹੁਣ ਗਲੀ ਦੇਖ ਕੇ ਮਾੜਾ ਜਿਹਾ ਦਿਲ ਨੂੰ ਧਰਾਹ ਜਿਹਾ ਹੋਇਆ ਵੀ ਆਪਣਾ ਘਰ ਆ ਜਾਣਾ ਹੁਣ।
ਮੈਂ ਤੂੰ ਤਾਂ ਇਹ ਸਮਾਨ ਦੇਖ ਤੱਕ ਨਹੀਂ ਹੁੰਦਾ, ਤੁਸੀਂ ਮੈਨੂੰ ਚੜਵਾਉਣ ਨੂੰ ਕਹਿੰਦੀ ਆ।
ਲਓ ਜੀ।
ਪਰ ਫੇਰ ਇੰਨਾ ਪੰਗਾ ਆ, ਗੱਡੀ ਭਰੀ ਪਈ, ਸਮਾਨ ਵੀ ਲਾਉਣਾ, ਇਹਦਾ ਘੇ ਘੂ ਵਿੱਚੇ ਹੀ ਵਿੱਚੇ ਕੜਾਹ ਬਣ ਜਾਣਾ, ਖੰਡ ਘੇ ਰਲ ਕੇ ਵਿੱਚੇ ਕੜਾਹ ਬਣ ਜਾਣਾ ਸਾਰੇ ਸਮਾਨ ਦਾ।
ਇਹ ਸਵੇਰ ਨੂੰ ਪਤਾ ਲੱਗੂ ਕੀ ਬਣਿਆ।
ਇਹ ਵੀ ਲੋਕੀ ਸਮਾਨ ਲਈ ਜਾਂਦੇ ਆ।
ਕੌਣ ਆ ਗਿਆ?
ਇਹ ਸਾਡੇ ਪਿੰਡ ਸਾਡੇ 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 ਗੁਆਂਢ
ਸਮਾਨ ਲਈ ਜਾਂਦੇ ਆ, ਉੱਥੋਂ ਆਏ ਹੋ ਆ ਜਿਹੜੇ ਦੂਜੇ ਤੋਂ ਮੁਲਕ ਤੋਂ ਨਹੀਂ ਆਏ, ਲੜਾਈ ਲੱਗੀ ਉਹ ਵਾਲੇ ਤੋਂ,
ਯੂਕਰੇਨ।
ਮਾਰਕੀਟ ਆ।
ਯੂਕਰੇਨ ਤੋਂ ਆਏ ਉਹ ਹਾਂ, ਜਿਹੜੇ ਆ ਸਮਾਨ ਲਈ ਜਾਂਦੇ ਇੱਥੇ ਕੁ ਰਹਿੰਦੇ ਆ।
ਇਹ
ਤੈਨੂੰ ਕਿੱਦਾਂ ਪਤਾ?
ਉੱਤੇ ਹੀ ਸਾਰੀ ਦਿਹਾੜੀ ਕੰਮ ਕਰ, ਸਾਰੀ ਦਿਹਾੜੀ ਇਹੀ ਕੰਮ ਕਰਦੀ ਆ ਇਹ।
ਇਹ ਸਾਰਿਆਂ ਦੀ CID ਲੈ ਕੇ ਆਈ ਹੋ ਆ।
ਪਤਾ ਆ ਮੈਨੂੰ, ਆਉਂਦੀਆਂ ਹੋਈਆਂ ਸਮਾਨ ਲਈ।
ਸਾਰਿਆਂ ਦੀ CID ਲੈ ਕੇ ਆਈ ਹਾਂ ਮੈਨੂੰ ਲੱਗਦਾ।
ਹਾਂ
ਮੈਂ ਤਾਂ ਕਹਿੰਦਾ ਤੂੰ ਪੁਲਿਸ 'ਚ ਹੀ ਲੱਗ ਜਾ, ਤੈਨੂੰ ਉਹਦੇ ਪਤਾ ਲੱਗ ਜਾਣਾ ਕਿਹੜੀ ਕਿਹੜੀ ਦੇਸ਼ ਦੇ ਬੰਦੇ ਆ।
ਘਰ ਆ ਗਿਆ ਹੁਣ।
ਉਹ ਬੋਨਟ ਤੇ ਆਉਂਦੀਆਂ ਹੋਈਆਂ।
ਆ ਘਰ ਆ ਗਿਆ।
ਬਾਹਰ ਚੋਂ ਨਹੀਂ ਆਉਂਦੇ।
ਸਾਡੇ ਗਵਾਂਢੀ ਹਲੇ ਗਏ ਵਾ ਵਾਂਢੇ।
ਆ ਗਏ, ਆ ਗਏ,
ਇਹ ਕੰਮ ਕਹਿੰਦਾ ਗਵਾਂਢਣ ਆ ਗਿਆ, ਗਵਾਂਢਣ
ਗਵਾਂਢੀ ਆਇਆ ਹੈ, ਇਹ
ਲਓ ਜੀ।
ਗਵਾਂਢੀ ਆ ਗਿਆ ਕਹਿੰਦਾ ਤੁਹਾਡੇ।
ਕਹੂੰਗਾ ਤਾਂ ਗਵਾਂਢੀ।
ਮੇਰੇ ਟੱਕਰਿਆ ਸੀਗਾ ਸਕੂਲੇ,
ਬ੍ਰੈਡ ਬਹੁਤ ਸਵਾਦ ਸੀ।
ਹਾਂ, 2 ਕਿਲੋ ਬ੍ਰੈਡ ਪਕੌੜੇ ਖਾ ਕੇ ਹੁਣ ਗੱਡੀ 'ਚ ਉਤਰ ਹੀ ਦਿੱਤਾ ਕਹਿੰਦੀ।
ਮੈਂ ਸਕੂਲੇ ਟੱਕਰਿਆ ਸੀਗਾ।
ਤੂੰ ਚੱਕ ਲਈ ਚਾਬੀ।
ਚਾਬੀ ਫੜ, ਸਮਾਨ ਨਹੀਂ ਫੜ।
ਸਮਾਨ ਵੀ ਲਾਉਣਾ ਗੱਡੀ 'ਚੋਂ।
ਅਸੀਂ ਉੱਪਰ ਚੱਲੇ, ਤੁਸੀਂ
ਚਾਬੀ ਫੜ ਕੇ ਦੋ ਜਣੇ ਤੁਰ ਪੈਣਾ।
ਦੇਖ ਤਾਂ ਸਹੀ, ਇਹ ਚੰਗਾ ਇਹਨਾਂ ਨੇ ਤਾਂ ਦੂਜਾ ਤਪ ਧਾਰ ਲਿਆ, ਕੰਮ ਫੜ ਲਿਆ ਹੈ ਸਾਪੀ।
ਮੈਂ ਉਹਨਾਂ ਨੂੰ ਸਵੇਰੇ ਟੱਕਰਿਆ ਸੀਗਾ ਸਕੂਲੇ।
ਅਸੀਂ ਵੀ ਰੱਖ ਕੇ ਚੱਲੇ।
ਅੰਦਰ ਟੀਚਰ ਨੂੰ ਕਹਿੰਦੀ ਕਹਿੰਦੀ ਤਾਂ ਟੀਚਰ ਬਣਾਉਣਾ ਦੀ।
ਆਹੋ, ਇਹ ਚੰਗਾ ਕੰਮ ਕਰਨ ਲੱਗ ਪਏ।
ਅਸੀਂ ਚੱਲੇ ਉੱਪਰ, ਤੁਸੀਂ ਇੱਥੇ ਰਹੋ।
ਤੂੰ
ਉੱਪਰ ਆਪਰ ਨਹੀਂ ਜਾਣਾ ਹੈਗਾ, ਸਮਾਨ ਰੱਖਣਾ।
ਆਪਣਾ ਸਮਾਨ ਲੈ ਲਿਆ ਤੂੰ?
ਆਪਾਂ ਤੁਹਾਨੂੰ ਬੰਦ ਕਰਨ
ਤੂੰ ਸਮਾਨ ਲੈ ਲਿਆ
ਆ ਲੈ ਸ਼ਾਨ,
ਹੈ ਓਏ? ਤੂੰ ਆਪਣਾ ਸਮਾਨ ਲੈ ਲਿਆ ਤੇ ਅੱਜ।
ਆ ਲੈ
ਹਲੇ ਆਹ ਸਮਾਨ ਲਾਉਣਾ ਆ ਅਸੀਂ।
ਸ਼ਾਨੇ, ਆ ਲੈ ਜਾ ਆਪਣੀ ਫੋਨਾਂ ਤੇ ਟੁੱਟ ਗਏ ਇਹਦੇ ਵਿੱਚ।
ਆ ਲੈ, ਆ ਰੱਖਿਓ, ਆ ਚੱਕ ਕੇ ਲੈ ਜਾਓ।
ਤਿੰਨ ਝੋਲੇ ਉੱਤੇ ਲੈ ਚੱਲਿਆ, ਤਿੰਨ ਝੋਲੇ ਉੱਤੇ ਲੈ ਚੱਲਿਆ ਆ। ਬਾਕੀ ਆਹ ਸਮਾਨ ਚੱਲਿਆ ਆ। ਰਹਿਣ ਦੇ, ਰਹਿਣ ਦੇ, 2 ਮਿੰਟ ਲਾਈਟ ਜਗਦੀ। ਆਹ ਸਮਾਨ ਆਪਾਂ ਚਿਣ ਦਿੱਤਾ ਆ। ਜਿੱਦਾਂ ਸਮਝ ਲਓ ਵੀ ਬੱਬੀ ਦੀ ਦੁਕਾਨ ਜਿੰਨਾ ਸਮਾਨ ਹੋ ਗਿਆ ਆ ਜਮਾਂ। ਹੁਣ ਤਕਰੀਬਨ ਬੱਬੀ ਦੀ ਦੁਕਾਨ ਆਪਾਂ ਆਪਣਾ ਜਿੰਨੀ ਕੁ ਹੈਗੀ ਆ, ਉਨਾ ਕੁ ਸਮਾਨ ਰੱਖ ਪਾਤਾ ਆਪਣੇ ਕੰਟੀਨੇ ਦੇ ਵਿੱਚ। ਇੱਥੇ ਫਿਰ ਕੰਟੀਨੇ 'ਚ ਠੰਡਾ ਰਹਿੰਦਾ ਥੱਲੇ, ਜਿੱਦਾਂ ਧੁੱਪ ਧੁੱਪ ਨਹੀਂ ਪੈਂਦੀ ਤੇ ਆਪਣਾ ਖਰਾਬ ਨਹੀਂ ਹੁੰਦਾ। ਇੱਧਰ ਹੋ ਗਿਆ ਆਪਣਾ ਪਾਣੀ ਧਾਣੀ। ਹੁਣ 15 ਦਿਨ ਕਿਤੇ ਮਾਰਕੀਟ ਜਾਣ ਦੀ ਲੋੜ ਨਹੀਂ ਹੈਗੀ। ਆਹ ਹਦਵਾਣਾ ਸੱਚ ਮਾਮੇ ਦੇ ਹਦਵਾਣਾ ਲਿਆਂਦਾ ਅਸੀਂ, ਹਲੇ ਵੱਢਣ ਨੂੰ ਟਾਈਮ ਨਹੀਂ ਲੱਗਾ, ਬੰਦੇ ਚਾਹੀਦੇ ਜ਼ਿਆਦਾ ਖਾਣ ਨੂੰ, ਘੱਟੋ ਘੱਟ 12-13 ਕਿਲੋ ਦਾ ਹਦਵਾਣਾ ਆ। ਇਹਦਾ ਵੀ ਕਿਸੇ ਦਾ ਲਾਉਣੇ ਆ ਫੇਰ।
ਹੁਣ ਅਸੀਂ ਲੱਗੇ ਆ ਵੀਡੀਓ ਨੂੰ ਬੰਦ ਕਰਨ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ।